ਤਹਿਸੀਲਾਂ ਤੇ ਸਬ ਤਹਿਸੀਲਾਂ ਨੂੰ ਲੈ ਕੇ ਮਾਨ ਸਰਕਾਰ ਸਖਤ ਨਜ਼ਰ ਆ ਰਹੀ ਹੈ। ਤਹਿਸੀਲਾਂ ਤਹਿਸੀਲਦਾਰਾਂ ਦਾ ਸਵੇਰੇ ਨੌਂ ਵਜੇ ਤੱਕ ਦਫ਼ਤਰਾਂ ਦੇ ਵਿੱਚ ਪਹੁੰਚਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ ਨਹੀਂ ਚੱਲੇਗੀ ਕੋਈ ਵੀ ਬਹਾਨੇਬਾਜ਼ੀ। ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ tehsildar, ਨਾਇਬ tehsildar ਠੀਕ ਸਵੇਰੇ ਨੌਂ ਵਜੇ ਆਪਣੇ ਦਫ਼ਤਰਾਂ ਦੇ ਵਿੱਚ ਪਹੁੰਚਣ ਤੇ ਕਿਸੇ ਤਰੀਕੇ ਦੀ ਕੋਈ ਵੀ ਬਹਾਨੇਬਾਜ਼ੀ ਨਹੀਂ ਚੱਲੇਗੀ। msewa app ਦੇ ਰਾਹੀਂ ਅਧਿਕਾਰੀਆਂ ਦੀ ਹਾਜ਼ਰੀ ਲੱਗੇਗੀ। msewa app ਦੇ ਰਾਹੀਂ ਆਪਣੀ ਹਾਜ਼ਰੀ ਲਗਾਉਣੀ ਹੋਵੇਗੀ। ਐਪ ਦੇ ਜ਼ਰੀਏ ਸੈਲਫੀ ਸਮੇਤ ਹਾਜ਼ਰੀ ਲਗਾਈ ਜਾਵੇਗੀ। ਤਹਿਸੀਲਾਂ ਦੇ ਵਿੱਚ ਕੰਮ ਯਕੀਨੀ ਤੇ ਸੁਚਾਰੂ ਬਣਾਉਣ ਦੇ ਲਈ ਸਖਤ ਹੁਕਮ ਦਿੱਤੇ ਗਏ ਨੇ। ਐਡੀਸ਼ਨਲ ਚੀਫ ਸੈਕਟਰੀ ਅਨੁਰਾਗ ਵਰਮਾ ਨੇ ਇਸ ਨੂੰ ਲੈ ਕੇ ਹੁਕਮ ਬਕਾਇਦਾ ਜਾਰੀ ਕਰ ਦਿੱਤੇ ਨੇ, ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਆਮ ਜਨਤਾ ਦਾ, ਲੋਕਾਂ ਦਾ ਤਹਿਸੀਲਾਂ ਦੇ ਨਾਲ, ਨਾਇਬ ਤਹਿਸੀਲਦਾਰਾਂ ਦੇ ਨਾਲ, ਤਹਿਸੀਲਦਾਰਾਂ ਦੇ ਨਾਲ ਵਾਹ ਵਾਸਤਾ ਪੈਂਦਾ। ਰਜਿਸਟਰੀ ਕਰਵਾਉਣ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਤਹਿਸੀਲਾਂ ਦੇ ਵਿੱਚ ਪਹੁੰਚਦੇ ਨੇ, ਤਾਂ ਕਈ ਵਾਰ ਅਧਿਕਾਰੀ ਲੇਟ ਦਫ਼ਤਰਾਂ ਦੇ ਵਿੱਚ ਪਹੁੰਚਣ ਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਲੋਕਾਂ ਦੀ ਖੱਜਲ ਖੁਆਰੀ ਨੂੰ ਮੁੱਖ ਰੱਖਦੇ ਹੋਏ, ਲੋਕਾਂ ਦੀ ਪਰੇਸ਼ਾਨੀ ਨੂੰ ਮੁੱਖ ਰੱਖਦੇ ਹੋਏ ਹੀ ਮਾਨ ਸਰਕਾਰ ਦੇ ਵੱਲੋਂ ਇਹ ਸਖਤ ਹੁਕਮ ਜਾਰੀ ਕੀਤੇ ਗਏ ਨੇ। ਤਹਿਸੀਲਦਾਰਾਂ ਦਾ ਸਵੇਰੇ ਨੌਂ ਵਜੇ ਤੱਕ ਦਫ਼ਤਰਾਂ ਦੇ ਵਿੱਚ ਪਹੁੰਚਣਾ ਲਾਜ਼ਮੀ ਹੋਵੇਗਾ, ਕਿਸੇ ਤਰੀਕੇ ਦੀ ਕੋਈ ਬਹਾਨੇਬਾਜ਼ੀ ਨਹੀਂ ਚੱਲੇਗੀ। msewa app ਦੇ ਰਾਹੀਂ ਅਧਿਕਾਰੀਆਂ ਦੇ ਵੱਲੋਂ ਆਪਣੀ ਹਾਜ਼ਰੀ ਲਗਾਈ ਜਾਵੇਗੀ ਤੇ ਐਪ ਦੇ ਜ਼ਰੀਏ ਸੈਲਫੀ ਸਮੇਤ ਹਾਜ਼ਰੀ ਲੱਗੇਗੀ। ਸੈਲਫੀ ਸਮੇਤ ਐਪ ਦੇ ਜ਼ਰੀਏ ਤੁਹਾਨੂੰ ਹਾਜ਼ਰੀ ਲਗਾਉਣੀ ਹੋਵੇਗੀ। ਸਵੇਰੇ ਠੀਕ ਨੌਂ ਵਜੇ ਹਰ ਅਧਿਕਾਰੀ ਨੂੰ ਤਹਿਸੀਲ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਪਹੁੰਚਣਾ ਹੋਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਤਹਿਸੀਲਾਂ ਤੇ ਸਬ ਤਹਿਸੀਲਾਂ ਨੂੰ ਲੈ ਕੇ ਮਾਨ ਸਰਕਾਰ ਸਖਤ ਨਜ਼ਰ ਆ ਰਹੀ ਹੈ, ਕਾਫੀ ਸਖਤ ਹੁਕਮ ਵੀ ਜਾਰੀ ਕੀਤੇ ਗਏ ਨੇ। ਕੀ ਕੁਝ ਇਹਨਾਂ ਹੁਕਮਾਂ ਦੇ ਵਿੱਚ ਕਿਹਾ ਗਿਆ?
ਦੇਖੋ, ਬਿਲਕੁਲ ਬੜਾ ਸਪਸ਼ਟ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਜੀ ਸਰਕਾਰ ਦੇ ਵੱਲੋਂ, ਕਿਉਂਕਿ ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ tehsildar ਔਰ ਨਾਇਬ ਤਹਿਸੀਲਦਾਰਾਂ ਦੇ ਮਾਮਲੇ ਨੂੰ ਲੈ ਕੇ ਸਰਕਾਰ ਨੇ ਕਈ ਸਖਤ ਕਦਮ ਚੱਕੇ ਸੀ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹਲੇ ਵੀ ਕਈ ਥਾਵਾਂ ਤੇ ਸ਼ਿਕਾਇਤਾਂ ਆ ਰਹੀਆਂ ਸੀ ਕਿ ਤਹਿਸੀਲਾਂ ਔਰ ਜਿਹੜੀਆਂ ਸਬ ਤਹਿਸੀਲਾਂ ਨੇ ਉਹਨਾਂ ਦੇ ਵਿੱਚ ਸ਼ਾਇਦ ਕਈ ਅਧਿਕਾਰੀ ਟਾਈਮ ਤੇ ਨਹੀਂ ਪਹੁੰਚਦੇ ਜਾਂ ਫਿਰ ਕਈਆਂ ਲੋਕਾਂ ਦੀ ਰਜਿਸਟਰੀ ਨਹੀਂ ਹੋ ਰਹੀ ਜਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਐਸੇ ਦੇ ਵਿੱਚ ਬੜਾ ਸਖਤ ਸੁਨੇਹਾ ਦੇਣ ਦੀ ਇੱਕ ਹੋਰ ਕੋਸ਼ਿਸ਼ ਹੈ ਔਰ ਉਸ ਨੂੰ ਟੈਕਨੀਕਲੀ ਵੀ ਜਿਹੜਾ ਹੈਗਾ ਅਜਿਹਾ ਸਿਸਟਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਦੇ ਵਿੱਚ ਕੋਈ ਵੀ ਅਧਿਕਾਰੀ, ਕੋਈ ਅਫਸਰ ਬਹਾਨੇਬਾਜ਼ੀ ਨਾ ਕਰ ਸਕੇ। ਔਰ ਸਾਫ਼ ਤੌਰ ਤੇ ਇੱਕ msewa app ਹੈ ਜਿਹੜਾ, ਉਹਦੇ ਰਾਹੀਂ ਇਹਨਾਂ ਅਫਸਰਾਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ। ਔਰ ਇਸ ਐਪ ਦੇ ਰਾਹੀਂ ਸਿੱਧੇ ਤੌਰ ਤੇ ਜਿਹੜਾ ਅਧਿਕਾਰੀ, ਚਾਹੇ ਉਹ tehsildar ਹੈ, ਚਾਹੇ ਨਾਇਬ tehsildar ਹੈ ਜਾਂ ਫਿਰ ਜਿਸ ਵੀ ਵਿਅਕਤੀ ਨੂੰ, ਜਿਹੜੇ ਚਾਹੇ ਉਹ ਕਾਨੂੰਗੋ ਨੇ, ਜਿਨ੍ਹਾਂ ਨੂੰ ਸਬ ਰਜਿਸਟਰਾਰ ਦੀ ਜਿਹੜੇ ਨੇ ਪਾਵਰ ਦਿੱਤੇ ਗਏ ਆ, ਉਹ ਲੋਕ ਆਪਦੇ ਚੇਅਰ ਜਿਹੜੀ ਉਹਨਾਂ ਦੀ ਲੋਕੇਸ਼ਨ ਹੈ ਉਸ ਲੋਕੇਸ਼ਨ ਨੂੰ ਉਹਦੇ ਵਿੱਚ ਰਜਿਸਟਰ ਕੀਤਾ ਜਾਏਗਾ msewa app ਦੇ ਵਿੱਚ ਔਰ ਉੱਥੇ ਆਪਣੀ ਸੈਲਫੀ ਅਪਲੋਡ ਦੇਣਗੇ ਔਰ ਅਪਲੋਡ ਹੋਣ ਤੋਂ ਬਾਅਦ ਉਹਨਾਂ ਦੀ ਅਟੈਂਡੈਂਸ ਲੱਗੇਗੀ। ਔਰ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈ, ਕਿ ਜਿਹੜਾ ਕੋਈ ਵਿਅਕਤੀ ਆਨਲਾਈਨ ਆਪਦੇ ਸਾਰੇ ਡਾਕੂਮੈਂਟ ਸਬਮਿਟ ਕਰ ਦਿੰਦਾ, ਸਾਰੇ ਡਾਕੂਮੈਂਟ ਉਹਦੇ ਸਹੀ ਪਾਏ ਜਾਂਦੇ ਨੇ, ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਪੰਜ ਵੱਜ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਸੇ ਦੀ ਰਜਿਸਟਰੀ ਨਹੀਂ ਹੁੰਦੀ। ਪਰ ਹੁਣ ਜਿਹੜੇ ਆਦੇਸ਼ ਦਿੱਤੇ ਗਏ ਨੇ ਉਹਦੇ ਮੁਤਾਬਕ ਜੇ ਤੁਹਾਡੇ ਕੋਲੇ ਕੋਈ ਵਿਅਕਤੀ ਪੰਜ ਵਜੇ ਤੱਕ ਤੁਹਾਡੇ ਦਫ਼ਤਰ ਦੇ ਅੰਦਰ ਪਹੁੰਚ ਜਾਂਦਾ, ਉਹ ਆਪਦੀ ਹਾਜ਼ਰੀ ਉੱਥੇ ਲਵਾ ਦਿੰਦਾ ਔਰ ਉਸ ਤੇ ਜਿਹੜੇ ਡਾਕੂਮੈਂਟ ਨੇ ਉਹ ਆਨਲਾਈਨ ਸਾਰੇ ਅਪਲੋਡ ਨੇ, ਸਹੀ ਪਾਏ ਜਾਂਦੇ ਨੇ। ਐਸੇ ਦੇ ਵਿੱਚ ਉਹ ਅਧਿਕਾਰੀ ਚਾਹੇ ਉਹਨੂੰ ਛੇ ਵਜਦੇ ਨੇ ਚਾਹੇ ਸੱਤ ਵਜਦੇ ਨੇ, ਉਸ ਸ਼ਖਸ ਦੀ ਰਜਿਸਟਰੀ ਹੈ ਜਿਹੜੀ ਉਹ ਕਰਨੀ ਹੋਵੇਗੀ, ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਫਿਕਸ ਕੀਤੀ ਗਈ ਹੈ। ਔਰ ਸਾਫ਼ ਤੌਰ ਤੇ ਇੱਕ ਹੋਰ ਚੀਜ਼ ਕੀਤੀ ਗਈ ਹੈ ਕਿ ਕਈ ਜਿਹੜੇ ਅਫਸਰ ਨੇ ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤੇ ਗਏ ਨੇ। ਉਹਦੇ ਵਿੱਚ ਉਹਨਾਂ ਨੇ ਸਾਫ਼ ਕਲੀਅਰ ਕੀਤਾ, ਜਿਹੜੇ ਅਨੁਰਾਗ ਵਰਮਾ ਨੇ, ਮਹਿਕਮੇ ਦੇ additional chief secretary F C R ਨੇ, ਉਹਨਾਂ ਨੇ ਇੱਕ ਚੀਜ਼ ਬੜਾ ਆਰਡਰ ਦੇ ਵਿੱਚ ਸਾਫ਼ ਲਿਖੀ ਹੈ ਕਿ ਜਿਹੜੇ ਐਡੀਸ਼ਨਲ ਚਾਰਜ ਵਾਲੇ ਨੇ ਜੇ ਉਹ ਆਪਦੇ ਜਿਹੜਾ ਮੇਨ ਚਾਰਜ ਹੈ ਉਹ ਸੰਭਾਲਣਗੇ, ਪਰ ਜਿਹੜਾ ਐਡੀਸ਼ਨਲ ਆ ਉਹਦੀ ਥਾਂ ਤੇ, ਕਿਉਂਕਿ ਜਿਹੜੇ ਡੀਸੀਜ਼ ਨੇ ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਦੋਂ ਇਹ ਹੜਤਾਲ ਤੇ ਗਏ ਸੀਗੇ ਨਾਇਬ tehsildar ਔਰ tehsildar ਕਾਨੂੰਗੋ ਨੂੰ ਔਰ ਜਿਹੜੇ ਸਬ ਰਜਿਸਟਰਾਰ ਬਾਕੀ ਚਾਰਜ ਦਿੱਤੇ ਗਏ ਸੀ ਪੀਸੀਐਸ ਅਫਸਰਾਂ ਨੂੰ, ਤਾਂ ਜਿਹੜਾ ਐਡੀਸ਼ਨਲ ਚਾਰਜ ਵਾਲੀ ਜਗ੍ਹਾ ਤੇ ਜਿਹੜੇ ਬਾਕੀ ਅਧਿਕਾਰੀ ਨੇ, ਚਾਹੇ ਉਹ ਪੀਸੀਐਸ ਅਧਿਕਾਰੀ ਨੇ ਚਾਹੇ ਉਹ ਜਿਹੜੇ ਨੇ ਕਾਨੂੰਗੋ ਨੇ, ਜਿਨ੍ਹਾਂ ਦੇ ਕੋਲੇ ਚਾਰਜ ਹੈ ਉਹ ਉੱਥੇ ਰਜਿਸਟਰੀਆਂ ਕਰਨਗੇ ਔਰ ਜਿਹੜਾ ਮੁੱਖ ਅਧਿਕਾਰੀ ਹੈ ਉਹ ਆਪਦੇ ਮੇਨ ਚਾਰਜ ਤੇ ਕੰਮ ਕਰੇਗਾ।
ਜੀ
ਹੁਣ ਸਾਫ਼ ਤੌਰ ਤੇ ਸੁਨੇਹਾ ਦੇਣ ਦੀ ਕੋਸ਼ਿਸ਼ ਹੈ, ਇੱਕ ਤਾਂ ਬਹਾਨੇਬਾਜ਼ੀ ਨਹੀਂ ਚੱਲੇਗੀ ਕਿ ਮੈਂ ਕਿਸੇ ਕੰਮ ਦੇ ਵਿੱਚ ਲੇਟ ਸੀ ਜਾਂ ਮੈਂ ਦਫ਼ਤਰ ਪਹੁੰਚ ਚੁੱਕਿਆ ਜਾਂ ਦੂਸਰੇ ਸਟੇਸ਼ਨ ਤੇ, ਐਸਾ ਨਹੀਂ ਹੋ ਪਾਏਗਾ। ਨੌ ਵਜੇ ਹਰ ਹਾਲਤ mSewa app ਦੇ ਰਾਹੀਂ ਸੈਲਫੀ ਖਿੱਚ ਕੇ ਆਪਦੀ ਉਹਨਾਂ ਨੂੰ ਅਟੈਂਡੈਂਸ ਲਾਉਣੀ ਹੋਵੇਗੀ ਔਰ ਜਿਹੜਾ ਵਿਅਕਤੀ ਕੋਈ ਵੀ ਉਹਨਾਂ ਦੇ ਕੋਲੇ ਪਹੁੰਚ ਜਾਂਦਾ, ਡਾਕੂਮੈਂਟ ਪੂਰੇ ਨੇ, ਉਹਦੀ ਰਜਿਸਟਰੀ ਤੋਂ ਆਨਾਕਾਨੀ ਹੁਣ ਅਫਸਰ ਨਹੀਂ ਕਰ ਸਕਣਗੇ, ਵਰਨਾ ਸਾਫ਼ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਕਾਰਵਾਈ ਦੇ ਲਈ ਤਿਆਰ ਰਹੋ। ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਸਖਤ ਐਕਸ਼ਨ ਕੀਤੇ ਗਏ ਨੇ ਔਰ ਹੁਣ ਇਸ ਆਰਡਰ ਦੇ ਰਾਹੀਂ ਬੜਾ ਸਖਤ ਔਰ ਸਾਫ਼ ਸੁਨੇਹਾ ਕਿ ਪਾਰਦਰਸ਼ਤਾ ਜਿਹੜੀ ਆ ਉਹ ਲਾਜ਼ਮੀ ਹੈ।
ਜੀ
ਕੋਈ ਅਧਿਕਾਰੀ ਕੰਮ ਨਹੀਂ ਕਰੇਗਾ, ਸਮੇਂ ਤੇ ਨਹੀਂ ਪਹੁੰਚੇਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਤਾਂ ਸੁਨੇਹਾ ਇਹੀ ਕਿ ਆਮ ਲੋਕਾਂ ਦੀ ਖੱਜਲ ਖੁਆਰੀ ਬਰਦਾਸ਼ਤ ਨਹੀਂ ਹੋਵੇਗੀ, ਆਮ ਲੋਕਾਂ ਨੂੰ ਹੁਣ ਤਹਿਸੀਲਾਂ ਦੇ ਵਿੱਚ ਖੱਜਲ ਖੁਆਰ ਨਹੀਂ ਕੀਤਾ ਜਾ ਸਕਦਾ। ਜੀ।
ਆ ਠੀਕ ਹੈ ਨਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮਤਲਬ ਬਿਲਕੁਲ ਸਾਫ਼ ਹੈ ਕਿ ਰੈਵਨਿਊ ਅਫਸਰਾਂ ਦੀ ਹੁਣ ਲੇਟ ਲਤੀਫੀ ਨਹੀਂ ਚੱਲੇਗੀ। ਲੇਟ ਆਉਣ ਦੇ ਪਿੱਛੇ ਜੋ ਕਿ ਕਿਸੇ ਤਰੀਕੇ ਦੀ ਕੋਈ ਬਹਾਨੇਬਾਜ਼ੀ ਹੁੰਦੀ ਸੀ, ਉਹ ਨਹੀਂ ਚੱਲੇਗੀ। ਆ ਠੀਕ ਸਵੇਰੇ ਨੌ ਵਜੇ ਤੁਹਾਨੂੰ ਦਫ਼ਤਰਾਂ ਦੇ ਵਿੱਚ ਪਹੁੰਚਣਾ ਹੋਵੇਗਾ। ਦਫ਼ਤਰਾਂ ਦੇ ਵਿੱਚ ਪਹੁੰਚਣਾ ਠੀਕ ਸਵੇਰੇ ਨੌ ਵਜੇ ਲਾਜ਼ਮੀ ਹੋਵੇਗਾ। ਆ ਤਾਂ mSewa app ਦੇ ਰਾਹੀਂ ਅਧਿਕਾਰੀਆਂ ਦੀ ਹਾਜ਼ਰੀ ਲੱਗੇਗੀ। ਐਪ ਦੇ ਜ਼ਰੀਏ ਸੈਲਫੀ ਸਮੇਤ ਇਹ ਹਾਜ਼ਰੀ ਲਗਾਉਣੀ ਹੋਵੇਗੀ। ਤਹਿਸੀਲਾਂ ਦੇ ਵਿੱਚ ਕੰਮ ਯਕੀਨੀ ਤੇ ਸੁਚਾਰੂ ਬਣਾਉਣ ਦੇ ਲਈ ਸਖਤ ਹੁਕਮ ਦਿੱਤੇ ਗਏ ਨੇ। ਕਿਸੇ ਹੋਰ ਥਾਂ ਤੋਂ ਸੈਲਫੀ ਅਪਲੋਡ ਕਰਨ ਤੇ ਗੈਰ ਹਾਜ਼ਰੀ ਲੱਗੇਗੀ। ਆ ਮੰਨ ਲਓ ਕੋਈ ਰੈਵਨਿਊ ਅਫਸਰ ਜੇਕਰ ਦਫ਼ਤਰ ਨਹੀਂ ਪਹੁੰਚਦਾ, ਕਿਸੇ ਹੋਰ ਜਗ੍ਹਾ ਤੋਂ ਉਸ ਦੇ ਵੱਲੋਂ ਸੈਲਫੀ ਸੈਲਫੀ ਦੇ ਜ਼ਰੀਏ ਆਪਣੀ ਅਟੈਂਡੈਂਸ ਹਾਜ਼ਰੀ ਲਗਾਈ ਜਾਂਦੀ ਹੈ, ਤਾਂ ਉਹ ਮਨਜ਼ੂਰ ਨਹੀਂ ਹੋਵੇਗੀ, ਫਿਰ ਗੈਰ ਹਾਜ਼ਰੀ ਹੀ ਸਮਝੀ ਜਾਵੇਗੀ।